ਜਿਹੜੇ ਇਨਕੁਆਇਰੀ ਕਰਕੇ ਇਹ ਸਾਬਤ ਕਰ ਰਹੇ ਆ ਕਿ ਆ chabbewal ਸਾਹਿਬ, ਆ ਇਹਨਾਂ ਦੇ ਫੋਰਜ ਸਿਗਨੇਚਰ ਆ, ਵਿਖਾ ਦੀ ਮੇਰਾ ਵੀਰ। ਆ ਬਾਅਦ ਚ ਵਿਖਾਈ ਨਾ, ਅਨਮੋਲ ਹੀਰਾ ਜਿਹੜਾ ਚਲੇ ਗਿਆ ਉਹ ਬਾਅਦ ਚ ਵਿਖਾ ਦੀ। ਆ ਚਿੱਠੀ ਵਿਖਾ, ਆ Raj Kumar Chabbewal ਆ ਥੱਲੇ। ਚਲੋ ਆ ਮੈਂ ਦਊਂਗਾ, ਤੁਹਾਡੇ ਕੋਲ ਮਿਸਿੰਗ ਹੈ। ਆ ਚਿੱਠੀ ਮੈਂ ਦੇ ਰਿਹਾ ਜੀ। ਜਦੋਂ ਇਹ ਉਹ ਪੈਸੇ ਨੇ, ਇੱਕ ਤਾਂ ਹੁੰਦਾ ਕੋਈ ਬੈਂਕ ਲੁੱਟੇ, ਗਲਤ ਤਾਂ ਕੰਮ ਉਹ ਵੀ ਆ, ਇੱਕ ਹੁੰਦਾ ਕੋਈ ਅਮੀਰ ਨੂੰ ਲੁੱਟੇ। ਜਿਸ ਐਮਐਲਏ ਨੇ weakest of the weakest, poorest of the poor, ਜਿਹੜਾ ਸਭ ਤੋਂ ਗਰੀਬ ਸੀ, ਜਿਨ੍ਹਾਂ ਨੂੰ 4600 ਘਰਾਂ ਨੂੰ ਕੱਚੇ ਮਕਾਨ ਦੀ ਛੱਤਾਂ ਨੂੰ ਪੱਕੇ ਕਰਨ ਵਾਸਤੇ 10,000 ਤੋਂ ਵੱਧ ਤੋਂ ਵੱਧ 35,000 ਰੁਪਈਆ ਓਨਲੀ, 4601 ਬੈਨੀਫੀਸ਼ਰੀ 2021 ਚ ਜਿਨ੍ਹਾਂ ਨੂੰ ਪੈਸੇ ਜਾਣੇ ਸੀ, ਉਹਨਾਂ ਨਾਲ ਠੱਗੀ ਠੋਰੀ ਮਾਰੀ,
Bikram Singh Majithia ਦੁਆਰਾ ਜੋ ਮੇਰੇ ਤੇ ਇਲਜ਼ਾਮ ਲਗਾਏ ਗਏ ਨੇ, ਉਹ ਬਿਲਕੁਲ ਝੂਠੇ ਤੇ ਬੇਬੁਨਿਆਦ ਨੇ, ਕਿਉਂਕਿ ਮੈਂ ਤੇ ਗਰੀਬਾਂ ਦੇ ਕੱਚੇ ਘਰਾਂ ਦੀਆਂ ਛੱਤਾਂ ਦੀ ਗੱਲ ਕੀਤੀ ਸੀ, ਕਿਉਂਕਿ ਉਹ ਡਿੱਗਣ ਵਾਲੀਆਂ ਸਨ ਔਰ ਦਾਸ ਨੇ ਕਰੀਬ 4600 ਘਰਾਂ ਨੂੰ 4 ਲੱਖ 96, 4 ਕਰੋੜ 96 ਲੱਖ ਦੀ ਰਾਸ਼ੀ ਜਿਹੜੀ ਉਹ ਜਾਰੀ ਕਰਵਾਈ ਸੀ, ਜਿਸ ਦੇ ਵਿੱਚੋਂ ਕਰੀਬ ਕਰੀਬ 78 80 ਲੱਖ ਰੁਪਈਆ ਵੰਡਿਆ ਜਾ ਚੁੱਕਾ ਸੀ ਔਰ ਬਾਕੀ ਸਰਕਾਰ ਬਦਲਣ ਤੋਂ ਬਾਅਦ ਵਾਪਸ ਚਲਾ ਗਿਆ, 4 ਕਰੋੜ 17 ਲੱਖ ਦੇ ਕਰੀਬ ਵਾਪਸ ਚਲਾ ਗਿਆ। ਸੋ ਜੇਕਰ ਇਹ ਸਵਾਲ ਗਰੀਬਾਂ ਦੀਆਂ ਛੱਤਾਂ ਦਾ ਹੈ, ਜਿਹਨੂੰ 10-10 15-15 ਹਜ਼ਾਰ ਰੁਪਈਆ ਉਹਨਾਂ ਦੇ ਖਾਤਿਆਂ 'ਚ ਜਾਣਾ ਹੈ, ਪਹਿਲੀ ਗੱਲ ਤਾਂ ਇਹ ਵੀ ਉੱਥੇ ਭ੍ਰਿਸ਼ਟਾਚਾਰ ਦਾ ਸਵਾਲ ਹੀ ਨਹੀਂ ਉੱਠਦਾ।
ਉਹਨਾਂ ਨਾਲ ਫਰਾਡ ਕੀਤਾ, ਚੀਟਿੰਗ ਕੀਤੀ। ਔਰ ਇਹਦੀ ਚਿੱਠੀ ਕਿਹਨੇ ਲਿਖੀ? ਹਰਮੰਦਰ ਸੰਧੂ, ਜਿਹੜਾ ਇਹਨਾਂ ਦੇ ਖਿਲਾਫ, chabbewal ਸਾਹਿਬ ਦੇ ਖਿਲਾਫ ਇਲੈਕਸ਼ਨ ਲੜਦੇ ਆ, ਉਹਨੇ ਚਿੱਠੀ ਲਿਖੀ ਆਮ ਆਦਮੀ ਪਾਰਟੀ ਵਾਲੇ ਨੇ। ਕਿਹਨੂੰ? ਮੁੱਖ ਮੰਤਰੀ ਸਾਹਿਬ ਨੂੰ। ਕਹਿਣ ਦਾ ਭਾਵ ਕਿ ਇਨਕੁਆਇਰੀ ਕਰਾਈ ਕਿਹਨੇ? ਚੀਫ ਮਿਨਿਸਟਰ ਸਾਹਿਬ ਨੇ ਆਪ। ਤੇ ਉਹ ਸਰੋਪਾ ਵਹੀਂ ਕਿਹੜਾ ਪਾਇਆ ਦਿਖਾਈ। ਆ ਸਰੋਪਾ ਪਾਉਂਦਿਆਂ ਦੀ ਫੋਟੋ ਵੇਖੋ ਕਿੱਡੀ ਸੋਹਣੀ ਲੱਗ ਰਹੀ ਆ। ਆਹ ਵਿਖਾਈ। ਔਰ ਇਹ ਜੁਆਇਨਿੰਗ 'ਚ ਕਿਤੇ ਇਹ ਨਾ ਸਮਝ ਲਿਓ ਇਹਦਾ ਹੱਥ ਹੈ ਇਕੱਲੇ ਦਾ, ਇਹ ਤਾਂ ਇਨਕੁਆਇਰੀ ਅਫਸਰ ਸੀ। ਉਹਨੇ ਫਾਈਲ ਰੱਖੀ chabbewal ਸਾਹਿਬ ਅੱਗੇ, ਕਹਿੰਦਾ ਆ ਆ ਗਏ ਜੀ ਸਾਰੇ ਤੱਥ ਜੀ ਚ ਕੌਣ ਲਿਖ ਰਿਹਾ ਹੈ? BDPO, DC, IG, DIG, SSP, ਮਤਲਬ ਸਭ ਦੀ ਚਿੱਠੀ ਲਿਖੀ ਹੈ ਕਿ open and shut case ਔਰ ਫੋਰਜਰੀ ਆਫ ਡਾਕੂਮੈਂਟਸ ਹੈ, ਸਰਕਾਰੀ ਡਾਕੂਮੈਂਟਸ।
ਔਰ ਦੂਸਰੀ ਗੱਲ ਹੈ ਵੀ ਜਿਹੜੀ ਇਹ ਗੱਲ ਕਰਦੇ ਆ ਕਿ ਇਨਕੁਆਇਰੀ ਦੀ ਗੱਲ ਕਰਦੇ ਆ, ਵਿਜੀਲੈਂਸ ਇਨਕੁਆਇਰੀ ਕਰ ਚੁੱਕੀ ਹੈ, ਡੀਡੀਪੀਓ ਆਫਿਸ ਇਨਕੁਆਇਰੀ ਕਰ ਚੁੱਕਾ ਹੈ, ਜਿਸ ਦੇ ਵਿੱਚ ਕੋਈ ਵੀ ਵਿੱਤੀ ਘਪਲਾ ਜਾਂ ਵਿੱਤੀ ਘਾਟਾ ਸਰਕਾਰ ਨੂੰ ਨਜ਼ਰ ਨਹੀਂ ਆਇਆ। ਸੋ ਇਸ ਕਰਕੇ ਜਿਹੜੀ ਮੇਰੇ ਹਿਸਾਬ ਨਾਲ ਕਿ ਜਿੰਨਾ ਕੁ ਮੈਂ ਸੋਚਦਾ ਕਿ ਵਿਜੀਲੈਂਸ ਦੁਆਰਾ ਵੀ ਜਿਹੜੀ ਇਨਕੁਆਇਰੀ ਆਪਣੇ ਲੈਵਲ ਤੇ ਉਹ ਕਰ ਰਹੇ ਸੀ, ਉਹ ਵੀ ਮੈਨੂੰ ਬਿਨਾਂ ਬੁਲਾਏ ਜਿਹੜੀ ਹੈ ਉਹ ਫਾਈਲ ਹੋ ਚੁੱਕੀ ਹੈ। ਔਰ ਉਹ ਵੀ ਜਦੋਂ ਫਾਈਲ ਹੋ ਚੁੱਕੀ ਹੈ, ਉਹ 5 ਮਹੀਨੇ ਪਹਿਲਾਂ ਫਾਈਲ ਹੋ ਚੁੱਕੀ ਹੈ, ਜਦੋਂ ਕਿ ਜੁਆਇਨ ਕਰਨ ਦੀ ਗੱਲ ਹੀ ਨਹੀਂ ਸੀ। ਸੋ ਇਸ ਕਰਕੇ Bikram Majithia ਇਹ ਉਹ ਸ਼ਖਸ ਹੈ ਜਿਸ ਨੇ ਪੰਜਾਬ ਦੀ ਜਵਾਨੀ, ਪੰਜਾਬੀਅਤ, ਪੰਜਾਬ ਜਿਸ ਨੂੰ ਬਰਬਾਦ ਕਰਕੇ ਰੱਖ ਦਿੱਤਾ। ਔਰ ਅੱਜ ਉਹ ਜਿਹੜਾ ਲੋਕ ਹੈ ਜਿਹੜੇ ਆਪ ਪੰਜਾਬ ਦੇ ਨਾਲ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ, ਅੱਜ ਇਸ ਤਰ੍ਹਾਂ ਦੇ ਲੋਕ ਸਾਡੇ ਤੇ ਅੰਟ ਸ਼ੰਟ ਜਿਹੜੇ ਇਲਜ਼ਾਮ ਲਗਾ ਰਹੇ ਆ, ਮੈਂ ਸਮਝਦਾ ਕਿ ਉਹ ਬਿਲਕੁਲ ਬੇਬੁਨਿਆਦ ਹੈ।
ਫੋਰਜਰੀ ਗਰੀਬ ਲੋਕਾਂ ਨਾਲ, ਫੋਰਜਰੀ ਉਹਨਾਂ ਨਾਲ ਕਿ ਜਿਨ੍ਹਾਂ ਦੇ ਪੱਕੇ ਮਕਾਨ ਸੀ ਉਹਨਾਂ ਨੂੰ ਚੈੱਕ ਦੇ ਤੇ ਉਹਨਾਂ ਦਾ ਬੈਨੀਫੀਸ਼ੀਅਰੀ ਉਹ ਬਣਦੇ ਹੀ ਨਹੀਂ ਸੀ, ਜਿਨ੍ਹਾਂ ਦਾ ਹੱਕ ਬਣਦਾ ਸੀ ਉਹਨਾਂ ਦਾ ਹੱਕ ਮਾਰ ਲਿਆ, ਝੂਠੇ ਬੰਦੇ ਖੜੇ ਕਰ ਲਏ। ਮਤਲਬ ਹਰ ਤਰੀਕੇ ਦੀ ਜੋ ਠੱਗੀ ਹੋ ਸਕਦੀ ਮਾਰਨ ਵਾਲੇ ਨੂੰ, ਕਰੋੜਾਂ ਰੁਪਏ ਦੀ ਠੱਗੀ ਮਾਰਨ ਵਾਲੇ ਨੂੰ ਕਲੀਨ ਚਿੱਟ ਦੇ ਕੇ, ਨਿਰਮਾ ਵਾਸ਼ਿੰਗ ਪਾਊਡਰ ਨਹੀਂ, ਆਪ ਵਾਸ਼ਿੰਗ ਪਾਊਡਰ ਨਾਲ ਧੋ ਕੇ ਆਪ ਦੀ ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਅੱਜ ਉਹਨੂੰ ਕਲੀਨ ਚਿੱਟ ਦੇਤੀ।
ਬਾਕੀ ਮੈਂ ਮਜੀਠੀਆ ਸਾਹਿਬ ਨੂੰ ਚੈਲੰਜ ਕਰਦਾ, ਜੇ ਹਿੰਮਤ ਹੈ ਤਾਂ ਇਹਨਾਂ ਚਾਰਜੇਸ ਨੂੰ ਪ੍ਰੂਵ ਕਰਕੇ ਦੱਸੋ, ਲੋਕਾਂ ਨੂੰ ਇਨਕੁਆਇਰ ਕਰੋ, ਲੋਕਾਂ ਦੀ ਇਨਵੈਸਟੀਗੇਸ਼ਨ ਕਰਾਓ। ਜੇ ਇੱਕ ਪੈਸੇ ਦੀ ਵੀ ਠੱਗੀ ਸਾਹਮਣੇ ਆਈ ਤੇ ਮੈਂ ਆਪਣੇ ਰਾਜਨੀਤਿਕ ਕੈਰੀਅਰ ਤੋਂ ਸੰਨਿਆਸ ਲੈ ਲਵਾਂਗਾ। ਔਰ ਜੇ ਬਿਲਕੁਲ ਠੀਕ ਹੋਇਆ ਤੇ ਮੈਂ ਮਜੀਠੀਆ ਸਾਹਿਬ ਨੂੰ ਵੀ ਕਹਿੰਦਾ ਕਿ ਉਹਨਾਂ ਨੂੰ ਕੋਈ ਪ੍ਰੈਸ ਕਾਨਫਰੰਸ ਕਰਨ ਦਾ, ਕੋਈ ਰਾਜਨੀਤੀ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ।